ਜੀ ਤਾਂ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਵਾਹਿਗੁਰੂ ਜੀ ਤਾਂ ਅਣ ਮੰਗਿਆਂ ਦਾਨ ਦੇਵੰਦਾ। ਉਹ ਤੋਂ ਮੰਗਣ ਦੀ ਪ੍ਰਵਿਰਤੀ ਦੀ ਬਜਾਏ ਦੇਣਾ ਸੀ ਤੂੰ। ਦੇਣ ਦੀ ਪ੍ਰਵਿਰਤੀ ਤੇ ਆਏਗਾ ਤਾਂ ਪਰਉਪਕਾਰੀ ਬਣੇਗਾ। ਜੋ ਤੇਰੇ ਕੋਲ ਹੈ ਇਹਨੂੰ ਵੰਡ। ਤੂੰ ਰੱਬ ਦੀ ਬਖਸ਼ਿਸ਼ ਪਾਉਣੀ ਚਾਹੁੰਦਾ ਹੈ, ਰੱਬ ਦੇ ਪਿਆਰ ਵਿੱਚ ਭਿੱਜਣਾ ਚਾਹੁੰਦਾ ਹੈ ਨਾ, ਜੇ ਤੂੰ ਰੱਬ ਦੇ ਸ਼ੁਕਰਾਨੇ ਵਿੱਚ ਭਿੱਜਣਾ ਚਾਹੁੰਦਾ ਹੈ, ਆਪਣੇ ਸਾਹਮਣੇ ਦੋ ਸਵਾਲ ਰੱਖ। ਪਹਿਲਾ ਸਵਾਲ, ਫੇਰ ਕੇ ਅੱਗੇ ਰੱਖੀਐ, ਇਹਨੂੰ ਫੇਰ ਕੇ ਨਹੀਂ ਪੜ੍ਹਨਾ, ਫੇਰ ਕੇ ਹੁੰਦਾ ਰੋਟੇਟ ਕਰਨਾ, ਘੁਮਾ ਦੇਣਾ, ਫੇਰ ਜਾਨੀ then ਕੇ ਅੱਗੇ ਰੱਖੀਏ, ਕੀ ਉਸ ਦੇ ਅੱਗੇ ਭੇਟਾ ਕੀ ਕਰੀਏ। ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਆ ਸਮੁੱਚਾ ਯੂਨੀਵਰਸ ਵਾਹਿਗੁਰੂ ਜੀ ਦਾ ਦਰਬਾਰ ਹੈ। ਜੇ ਤਾਂ ਮਹਿਸੂਸ ਹੋ ਗਿਆ, ਰਸ ਆ ਗਿਆ, ਯਾਦ ਬਣ ਗਈ, ਸ਼ੁਕਰਾਨਾ ਬਣ ਗਿਆ, ਤਾਂ ਦਰਬਾਰ ਦਿਸ ਗਿਆ। ਅੰਦਰ ਸ਼ੁਕਰਾਨਾ ਨਹੀਂ, ਉਹਦੀ ਯਾਦ ਨਹੀਂ, ਉਹਦਾ ਪਿਆਰ ਨਹੀਂ, ਤਾਂ ਦਰਬਾਰ ਤੋਂ ਦੂਰੀ ਪਾ ਲਈ। ਦਰਬਾਰ ਤਾਂ ਹਰ ਵੇਲੇ ਹੈ। ਜਿਵੇਂ ਮੱਛੀ ਹਰ ਵੇਲੇ ਪਾਣੀ 'ਚ ਹੀ ਜੀਵਨ ਜਿਉਂਦੀ ਹੈ ਨਾ, ਅਸੀਂ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਹੀ ਜੀਵਨ ਜਿਉ ਰਹੇ ਹਾਂ। ਉਹਦੇ ਅੱਗੇ ਭੇਟਾ ਕੀ ਰੱਖਣੀ ਹੈ? ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਦੂਜਾ ਸਵਾਲ, ਮੂੰਹ ਵਿੱਚੋਂ ਕੀ ਬੋਲਿਆ ਜਾਵੇ? ਭਾਵ ਤੇਰੇ ਸ਼ਬਦਾਵਲੀ ਕਿਹੋ ਜਿਹੀ ਹੋਵੇ ਤੇ ਤੇਰੇ ਸਬਜੈਕਟ ਕਿਹੋ ਜਿਹੇ ਹੋਣ। ਆਹਾ ਹਾ, ਸਬਜੈਕਟ ਤੇ ਸ਼ਬਦਾਵਲੀ ਬੜੀ ਇੰਪੋਰਟੈਂਟ ਹੈ, ਇਹਦੀ ਬੜੀ ਮਹੱਤਤਾ ਹੈ। ਜਿਹਦੇ ਸ਼ਬਦ ਸੁਲਝੇ ਹੁੰਦੇ ਨੇ ਨਾ, ਜਿਹਦੇ ਸਬਜੈਕਟ ਜਿਹੜੇ ਨੇ ਪੋਜ਼ਿਟਿਵ ਹੁੰਦੇ ਨੇ, ਕੰਸਟਰਕਟਿਵ ਹੁੰਦੇ ਨੇ ਨਾ, ਵਾਹਿਗੁਰੂ ਜੀ ਨੂੰ ਬੜੇ ਚੰਗੇ ਲੱਗਦੇ ਨੇ। ਕਿਹੜੇ ਬੋਲ ਬੋਲੀਏ ਜਿਹੜੇ ਬੋਲਾਂ ਨੂੰ ਸੁਣ ਕੇ ਵਾਹਿਗੁਰੂ ਜੀ ਸਾਡੇ ਨਾਲ ਪਿਆਰ ਕਰਨ? ਸੋਚ ਕੇ ਦੇਖੋ, ਜੇ ਤੁਸੀਂ ਬੱਚਿਆਂ ਨੂੰ